पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा।
ਮਸ਼ਹੂਰ ਰੈਪਰ ਯੋਯੋ Honey Singh ਆਪਣੀ ਬਿਮਾਰੀ ਦੇ ਕਾਰਨ ਲੰਬੇ ਸਮੇਂ ਤੋਂ ਗਾਇਬ ਸੀ, ਪਰ ਜਿਵੇਂ ਹੀ ਉਹਨਾਂ ਨੇ ਵਾਪਸੀ ਕੀਤੀ, ਉਹਨਾਂ ਨੇ ਹਲਚਲ ਮਚਾ ਦਿੱਤੀ ਹੈ। Honey Singh ਪਹਿਲਾਂ ਨਾਲੋਂ ਵੀ ਜ਼ਿਆਦਾ ਧਮਾਕੇਦਾਰ ਗੀਤਾਂ ਦੇ ਨਾਲ ਵਾਪਸ ਆਏ ਨੇ। ਉਹਨਾਂ ਦੇ ਲਾਈਵ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ Honey Singh ਸਿਰਫ ਆਪਣੇ ਗੀਤਾਂ ਦੇ ਲਈ ਹੀ ਨਹੀਂ, ਸਗੋਂ ਆਪਣੀ ਨਿੱਜੀ ਜ਼ਿੰਦਗੀ ਦੇ ਲਈ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਖਾਸ ਕਰਕੇ ਬਾਦਸ਼ਾਹ ਅਤੇ Honey Singh ਦੇ ਵਿਚਕਾਰ ਮਤਭੇਦ ਕਿਸੇ ਨਾ ਕਿਸੇ ਕਾਰਨ ਕਰਕੇ ਸਮੇਂ-ਸਮੇਂ ਤੇ ਸੁਰਖੀਆਂ ਦਾ ਵਿਸ਼ਾ ਬਣ ਜਾਂਦੇ ਨੇ। ਇਸ ਦੇ ਨਾਲ ਹੀ ਹਾਲ ਹੀ ਦੇ ਵਿੱਚ ਇੱਕ ਸੰਗੀਤ ਸਮਾਰੋਹ ਦੇ ਵਿੱਚ Honey Singh ਨੇ ਫਿਰ ਕੁਝ ਅਜਿਹਾ ਕਿਹਾ ਹੈ, ਜਿਸ ਨੂੰ ਲੋਕ ਸਿੱਧੇ ਤੌਰ ਤੇ ਬਾਦਸ਼ਾਹ ਦੇ ਨਾਲ ਜੋੜ ਰਹੇ ਨੇ। ਦਰਅਸਲ concert ਦੇ ਵਿੱਚ Honey Singh ਨੇ ਬਾਦਸ਼ਾਹ ਦਾ ਨਾਮ ਲਏ ਬਿਨਾਂ ਕਿਹਾ ਕਿ ਕਈ ਲੋਕ ਕਹਿੰਦੇ ਨੇ ਕਿ ਉਹ ਮੇਰਾ ਭਰਾ ਹੈ ਅਤੇ ਕਈ ਕਹਿੰਦੇ ਨੇ ਕਿ ਮੇਰਾ Comeback ਨਹੀਂ ਹੋ ਰਿਹਾ। ਫਿਰ ਉਹ ਕਹਿੰਦੇ ਨੇ ਕਿ ਉਹ ਮੇਰੇ ਗੀਤ ਲਿਖਦਾ ਸੀ ਅਤੇ ਹੁਣ ਉਹ ਕਹਿੰਦੇ ਨੇ ਕਿ ਉਹ ਮੇਰੀ ਕਿਸਮਤ ਲਿਖੇਗਾ। ਪਿਛਲੇ ਸਾਲ ਮੇਰੀ ਤਕਦੀਰ ਨੇ ਕਈਆਂ ਦਾ ਗਰੂਰ ਤੋੜੇ ਨੇ, ਤੈਨੂੰ Comeback ਤਾਂ ਕਰਨਾ ਪਏਗਾ। ਇੰਨਾ ਹੀ ਨਹੀਂ, ਉਹਨਾਂ ਨੇ ਦਰਸ਼ਕਾਂ ਨੂੰ ਇਸ ਵੀਡੀਓ ਨੂੰ ਉਸ ਨੂੰ ਟੈਗ ਕਰਨ ਦੇ ਲਈ ਵੀ ਕਿਹਾ ਅਤੇ ਲੋਕ ਹੁਣ ਇਹ ਅੰਦਾਜ਼ਾ ਲਗਾ ਰਹੇ ਨੇ ਕਿ Honey Singh ਨੇ ਬਾਦਸ਼ਾਹ ਤੇ ਹੀ ਤੰਜ ਕੱਸਿਆ ਹੈ। ਤਾਂ ਅੰਦਾਜ਼ਾ ਹੈ ਕਿ ਹੁਣ ਉਹਨਾਂ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
और कई लोग कहते हैं कि मेरा Comeback नहीं हो रहा, और फिर कहते हैं वो मेरे गाने लिखते थे, और फिर कहते हैं वो मेरी तकदीर लिख देंगे। तो उस पर एक शेर सुनाऊं, वीडियो बनाओ, उसको टैग करना। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा।
ਮਸ਼ਹੂਰ ਰੈਪਰ yoyohoneysingh ਆਪਣੀ ਬਿਮਾਰੀ ਦੇ ਕਾਰਨ ਲੰਬੇ ਸਮੇਂ ਤੋਂ ਗਾਇਬ ਸੀ, ਪਰ ਜਿਵੇਂ ਹੀ ਉਹਨਾਂ ਨੇ ਵਾਪਸੀ ਕੀਤੀ, ਉਹਨਾਂ ਨੇ ਹਲਚਲ ਮਚਾ ਦਿੱਤੀ ਹੈ। Honey Singh ਪਹਿਲਾਂ ਨਾਲੋਂ ਵੀ ਜ਼ਿਆਦਾ ਧਮਾਕੇਦਾਰ ਗੀਤਾਂ ਦੇ ਨਾਲ ਵਾਪਸ ਆਏ ਨੇ। ਉਹਨਾਂ ਦੇ ਲਾਈਵ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ Honey Singh ਸਿਰਫ ਆਪਣੇ ਗੀਤਾਂ ਦੇ ਲਈ ਹੀ ਨਹੀਂ, ਸਗੋਂ ਆਪਣੀ ਨਿੱਜੀ ਜ਼ਿੰਦਗੀ ਦੇ ਲਈ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ।
ਖਾਸ ਕਰਕੇ ਬਾਦਸ਼ਾਹ ਅਤੇ Honey Singh ਦੇ ਵਿਚਕਾਰ ਮਤਭੇਦ ਕਿਸੇ ਨਾ ਕਿਸੇ ਕਾਰਨ ਕਰਕੇ ਸਮੇਂ-ਸਮੇਂ ਤੇ ਸੁਰਖੀਆਂ ਦਾ ਵਿਸ਼ਾ ਬਣ ਜਾਂਦੇ ਨੇ। ਇਸ ਦੇ ਨਾਲ ਹੀ ਹਾਲ ਹੀ ਦੇ ਵਿੱਚ ਇੱਕ ਸੰਗੀਤ ਸਮਾਰੋਹ ਦੇ ਵਿੱਚ Honey Singh ਨੇ ਫਿਰ ਕੁਝ ਅਜਿਹਾ ਕਿਹਾ ਹੈ ਜਿਸ ਨੂੰ ਲੋਕ ਸਿੱਧੇ ਤੌਰ ਤੇ ਬਾਦਸ਼ਾਹ ਦੇ ਨਾਲ ਜੋੜ ਰਹੇ ਨੇ। ਦਰਅਸਲ concert ਦੇ ਵਿੱਚ Honey Singh ਨੇ ਬਾਦਸ਼ਾਹ ਦਾ ਨਾਮ ਲਏ ਬਿਨਾਂ ਕਿਹਾ ਕਿ ਕਈ ਲੋਕ ਕਹਿੰਦੇ ਨੇ ਕਿ ਉਹ ਮੇਰਾ ਭਰਾ ਹੈ ਅਤੇ ਕਈ ਕਹਿੰਦੇ ਨੇ ਕਿ ਮੇਰਾ Comeback ਨਹੀਂ ਹੋ ਰਿਹਾ। ਫਿਰ ਉਹ ਕਹਿੰਦੇ ਨੇ ਕਿ ਉਹ ਮੇਰੇ ਗੀਤ ਲਿਖਦਾ ਸੀ ਅਤੇ ਹੁਣ ਉਹ ਕਹਿੰਦੇ ਨੇ ਕਿ ਉਹ ਮੇਰੀ ਕਿਸਮਤ ਲਿਖੇਗਾ। ਪਿਛਲੇ ਸਾਲ ਮੇਰੀ ਤਕਦੀਰ ਨੇ ਕਈਆਂ ਦਾ ਗਰੂਰ ਤੋੜੇ ਨੇ, ਤੈਨੂੰ Comeback ਤਾਂ ਕਰਨਾ ਪਏਗਾ। ਇੰਨਾ ਹੀ ਨਹੀਂ, ਉਹਨਾਂ ਨੇ ਦਰਸ਼ਕਾਂ ਨੂੰ ਇਸ ਵੀਡੀਓ ਨੂੰ ਉਸ ਨੂੰ ਟੈਗ ਕਰਨ ਦੇ ਲਈ ਵੀ ਕਿਹਾ ਅਤੇ ਲੋਕ ਹੁਣ ਇਹ ਅੰਦਾਜ਼ਾ ਲਗਾ ਰਹੇ ਨੇ ਕਿ Honey Singh ਨੇ ਬਾਦਸ਼ਾਹ ਤੇ ਹੀ ਤੰਜ ਕੱਸਿਆ ਹੈ। ਤਾਂ ਅੰਦਾਜ਼ਾ ਹੈ ਕਿ ਹੁਣ ਉਹਨਾਂ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
और कई लोग कहते हैं कि मेरा Comeback नहीं हो रहा, और फिर कहते हैं वो मेरे गाने लिखते थे, और फिर कहते हैं वो मेरी तकदीर लिख देंगे। तो उस पर एक शेर सुनाऊं, वीडियो बनाओ, उसको टैग करना। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा।
ਮਸ਼ਹੂਰ ਰੈਪਰ ਯੋਯੋ Honey Singh ਆਪਣੀ ਬਿਮਾਰੀ ਦੇ ਕਾਰਨ ਲੰਬੇ ਸਮੇਂ ਤੋਂ ਗਾਇਬ ਸੀ, ਪਰ ਜਿਵੇਂ ਹੀ ਉਹਨਾਂ ਨੇ ਵਾਪਸੀ ਕੀਤੀ, ਉਹਨਾਂ ਨੇ ਹਲਚਲ ਮਚਾ ਦਿੱਤੀ ਹੈ। Honey Singh ਪਹਿਲਾਂ ਨਾਲੋਂ ਵੀ ਜ਼ਿਆਦਾ ਧਮਾਕੇਦਾਰ ਗੀਤਾਂ ਦੇ ਨਾਲ ਵਾਪਸ ਆਏ ਨੇ। ਉਹਨਾਂ ਦੇ ਲਾਈਵ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ। ਤਾਂ ਅੰਦਾਜ਼ਾ ਹੈ ਕਿ Honey Singh ਸਿਰਫ ਆਪਣੇ ਗੀਤਾਂ ਦੇ ਲਈ ਹੀ ਨਹੀਂ, ਸਗੋਂ ਆਪਣੀ ਨਿੱਜੀ ਜ਼ਿੰਦਗੀ ਦੇ ਲਈ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਖਾਸ ਕਰਕੇ ਬਾਦਸ਼ਾਹ ਅਤੇ Honey Singh ਦੇ ਵਿਚਕਾਰ ਮਤਭੇਦ ਕਿਸੇ ਨਾ ਕਿਸੇ ਕਾਰਨ ਕਰਕੇ ਸਮੇਂ-ਸਮੇਂ ਤੇ ਸੁਰਖੀਆਂ ਦਾ ਵਿਸ਼ਾ ਬਣ ਜਾਂਦੇ ਨੇ। ਇਸ ਦੇ ਨਾਲ ਹੀ ਹਾਲ ਹੀ ਦੇ ਵਿੱਚ ਇੱਕ ਸੰਗੀਤ ਸਮਾਰੋਹ ਦੇ ਵਿੱਚ Honey Singh ਨੇ ਫਿਰ ਕੁਝ ਅਜਿਹਾ ਕਿਹਾ ਹੈ ਜਿਸ ਨੂੰ ਲੋਕ ਸਿੱਧੇ ਤੌਰ ਤੇ ਬਾਦਸ਼ਾਹ ਦੇ ਨਾਲ ਜੋੜ ਰਹੇ ਨੇ। ਦਰਅਸਲ concert ਦੇ ਵਿੱਚ Honey Singh ਨੇ ਬਾਦਸ਼ਾਹ ਦਾ ਨਾਮ ਲਏ ਬਿਨਾਂ ਕਿਹਾ ਕਿ ਕਈ ਲੋਕ ਕਹਿੰਦੇ ਨੇ ਕਿ ਉਹ ਮੇਰਾ ਭਰਾ ਹੈ ਅਤੇ ਕਈ ਕਹਿੰਦੇ ਨੇ ਕਿ ਮੇਰਾ Comeback ਨਹੀਂ ਹੋ ਰਿਹਾ। ਫਿਰ ਉਹ ਕਹਿੰਦੇ ਨੇ ਕਿ ਉਹ ਮੇਰੇ ਗੀਤ ਲਿਖਦਾ ਸੀ ਅਤੇ ਹੁਣ ਉਹ ਕਹਿੰਦੇ ਨੇ ਕਿ ਉਹ ਮੇਰੀ ਕਿਸਮਤ ਲਿਖੇਗਾ। ਪਿਛਲੇ ਸਾਲ ਮੇਰੀ ਤਕਦੀਰ ਨੇ ਕਈਆਂ ਦਾ ਗਰੂਰ ਤੋੜੇ ਨੇ, ਤੈਨੂੰ Comeback ਤਾਂ ਕਰਨਾ ਪਏਗਾ। ਇੰਨਾ ਹੀ ਨਹੀਂ, ਉਹਨਾਂ ਨੇ ਦਰਸ਼ਕਾਂ ਨੂੰ ਇਸ ਵੀਡੀਓ ਨੂੰ ਉਸ ਨੂੰ ਟੈਗ ਕਰਨ ਦੇ ਲਈ ਵੀ ਕਿਹਾ ਅਤੇ ਲੋਕ ਹੁਣ ਇਹ ਅੰਦਾਜ਼ਾ ਲਗਾ ਰਹੇ ਨੇ ਕਿ Honey Singh ਨੇ ਬਾਦਸ਼ਾਹ ਤੇ ਹੀ ਤੰਜ ਕੱਸਿਆ ਹੈ। ਤਾਂ ਅੰਦਾਜ਼ਾ ਹੈ ਕਿ ਹੁਣ ਉਹਨਾਂ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
और कई लोग कहते हैं कि मेरा Comeback नहीं हो रहा, और फिर कहते हैं वो मेरे गाने लिखते थे, और फिर कहते हैं वो मेरी तकदीर लिख देंगे। तो उस पर एक शेर सुनाऊं, वीडियो बनाओ, उसको टैग करना। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा।
ਮਸ਼ਹੂਰ ਰੈਪਰ ਯੋਯੋ Honey Singh ਆਪਣੀ ਬਿਮਾਰੀ ਦੇ ਕਾਰਨ ਲੰਬੇ ਸਮੇਂ ਤੋਂ ਗਾਇਬ ਸੀ, ਪਰ ਜਿਵੇਂ ਹੀ ਉਹਨਾਂ ਨੇ ਵਾਪਸੀ ਕੀਤੀ, ਉਹਨਾਂ ਨੇ ਹਲਚਲ ਮਚਾ ਦਿੱਤੀ ਹੈ। Honey Singh ਪਹਿਲਾਂ ਨਾਲੋਂ ਵੀ ਜ਼ਿਆਦਾ ਧਮਾਕੇਦਾਰ ਗੀਤਾਂ ਦੇ ਨਾਲ ਵਾਪਸ ਆਏ ਨੇ। ਉਹਨਾਂ ਦੇ ਲਾਈਵ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ Honey Singh ਸਿਰਫ ਆਪਣੇ ਗੀਤਾਂ ਦੇ ਲਈ ਹੀ ਨਹੀਂ, ਸਗੋਂ ਆਪਣੀ ਨਿੱਜੀ ਜ਼ਿੰਦਗੀ ਦੇ ਲਈ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਖਾਸ ਕਰਕੇ ਬਾਦਸ਼ਾਹ ਅਤੇ Honey Singh ਦੇ ਵਿਚਕਾਰ ਮਤਭੇਦ ਕਿਸੇ ਨਾ ਕਿਸੇ ਕਾਰਨ ਕਰਕੇ ਸਮੇਂ-ਸਮੇਂ ਤੇ ਸੁਰਖੀਆਂ ਦਾ ਵਿਸ਼ਾ ਬਣ ਜਾਂਦੇ ਨੇ। ਇਸ ਦੇ ਨਾਲ ਹੀ ਹਾਲ ਹੀ ਦੇ ਵਿੱਚ ਇੱਕ ਸੰਗੀਤ ਸਮਾਰੋਹ ਦੇ ਵਿੱਚ Honey Singh ਨੇ ਫਿਰ ਕੁਝ ਅਜਿਹਾ ਕਿਹਾ ਹੈ ਜਿਸ ਨੂੰ ਲੋਕ ਸਿੱਧੇ ਤੌਰ ਤੇ ਬਾਦਸ਼ਾਹ ਦੇ ਨਾਲ ਜੋੜ ਰਹੇ ਨੇ। ਦਰਅਸਲ concert ਦੇ ਵਿੱਚ Honey Singh ਨੇ ਬਾਦਸ਼ਾਹ ਦਾ ਨਾਮ ਲਏ ਬਿਨਾਂ ਕਿਹਾ ਕਿ ਕਈ ਲੋਕ ਕਹਿੰਦੇ ਨੇ ਕਿ ਉਹ ਮੇਰਾ ਭਰਾ ਹੈ ਅਤੇ ਕਈ ਕਹਿੰਦੇ ਨੇ ਕਿ ਮੇਰਾ Comeback ਨਹੀਂ ਹੋ ਰਿਹਾ। ਫਿਰ ਉਹ ਕਹਿੰਦੇ ਨੇ ਕਿ ਉਹ ਮੇਰੇ ਗੀਤ ਲਿਖਦਾ ਸੀ ਅਤੇ ਹੁਣ ਉਹ ਕਹਿੰਦੇ ਨੇ ਕਿ ਉਹ ਮੇਰੀ ਕਿਸਮਤ ਲਿਖੇਗਾ। ਪਿਛਲੇ ਸਾਲ ਮੇਰੀ ਤਕਦੀਰ ਨੇ ਕਈਆਂ ਦਾ ਗਰੂਰ ਤੋੜੇ ਨੇ, ਤੈਨੂੰ Comeback ਤਾਂ ਕਰਨਾ ਪਏਗਾ। ਇੰਨਾ ਹੀ ਨਹੀਂ, ਉਹਨਾਂ ਨੇ ਦਰਸ਼ਕਾਂ ਨੂੰ ਇਸ ਵੀਡੀਓ ਨੂੰ ਉਸ ਨੂੰ ਟੈਗ ਕਰਨ ਦੇ ਲਈ ਵੀ ਕਿਹਾ ਅਤੇ ਲੋਕ ਹੁਣ ਇਹ ਅੰਦਾਜ਼ਾ ਲਗਾ ਰਹੇ ਨੇ ਕਿ Honey Singh ਨੇ ਬਾਦਸ਼ਾਹ ਤੇ ਹੀ ਤੰਜ ਕੱਸਿਆ ਹੈ। ਤਾਂ ਅੰਦਾਜ਼ਾ ਹੈ ਕਿ ਹੁਣ ਉਹਨਾਂ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
और कई लोग कहते हैं कि मेरा Comeback नहीं हो रहा, और फिर कहते हैं वो मेरे गाने लिखते थे, और फिर कहते हैं वो मेरी तकदीर लिख देंगे। तो उस पर एक शेर सुनाऊं, वीडियो बनाओ, उसको टैग करना। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा।
ਮਸ਼ਹੂਰ ਰੈਪਰ ਯੋਯੋ Honey Singh ਆਪਣੀ ਬਿਮਾਰੀ ਦੇ ਕਾਰਨ ਲੰਬੇ ਸਮੇਂ ਤੋਂ ਗਾਇਬ ਸੀ, ਪਰ ਜਿਵੇਂ ਹੀ ਉਹਨਾਂ ਨੇ ਵਾਪਸੀ ਕੀਤੀ, ਉਹਨਾਂ ਨੇ ਹਲਚਲ ਮਚਾ ਦਿੱਤੀ ਹੈ। Honey Singh ਪਹਿਲਾਂ ਨਾਲੋਂ ਵੀ ਜ਼ਿਆਦਾ ਧਮਾਕੇਦਾਰ ਗੀਤਾਂ ਦੇ ਨਾਲ ਵਾਪਸ ਆਏ ਨੇ। ਉਹਨਾਂ ਦੇ ਲਾਈਵ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ Honey Singh ਸਿਰਫ ਆਪਣੇ ਗੀਤਾਂ ਦੇ ਲਈ ਹੀ ਨਹੀਂ, ਸਗੋਂ ਆਪਣੀ ਨਿੱਜੀ ਜ਼ਿੰਦਗੀ ਦੇ ਲਈ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਖਾਸ ਕਰਕੇ ਬਾਦਸ਼ਾਹ ਅਤੇ Honey Singh ਦੇ ਵਿਚਕਾਰ ਮਤਭੇਦ ਕਿਸੇ ਨਾ ਕਿਸੇ ਕਾਰਨ ਕਰਕੇ ਸਮੇਂ-ਸਮੇਂ ਤੇ ਸੁਰਖੀਆਂ ਦਾ ਵਿਸ਼ਾ ਬਣ ਜਾਂਦੇ ਨੇ। ਇਸ ਦੇ ਨਾਲ ਹੀ ਹਾਲ ਹੀ ਦੇ ਵਿੱਚ ਇੱਕ ਸੰਗੀਤ ਸਮਾਰੋਹ ਦੇ ਵਿੱਚ Honey Singh ਨੇ ਫਿਰ ਕੁਝ ਅਜਿਹਾ ਕਿਹਾ ਹੈ, ਜਿਸ ਨੂੰ ਲੋਕ ਸਿੱਧੇ ਤੌਰ ਤੇ ਬਾਦਸ਼ਾਹ ਦੇ ਨਾਲ ਜੋੜ ਰਹੇ ਨੇ। ਦਰਅਸਲ concert ਦੇ ਵਿੱਚ Honey Singh ਨੇ ਬਾਦਸ਼ਾਹ ਦਾ ਨਾਮ ਲਏ ਬਿਨਾਂ ਕਿਹਾ ਕਿ ਕਈ ਲੋਕ ਕਹਿੰਦੇ ਨੇ ਕਿ ਉਹ ਮੇਰਾ ਭਰਾ ਹੈ ਅਤੇ ਕਈ ਕਹਿੰਦੇ ਨੇ ਕਿ ਮੇਰਾ Comeback ਨਹੀਂ ਹੋ ਰਿਹਾ। ਫਿਰ ਉਹ ਕਹਿੰਦੇ ਨੇ ਕਿ ਉਹ ਮੇਰੇ ਗੀਤ ਲਿਖਦਾ ਸੀ ਅਤੇ ਹੁਣ ਉਹ ਕਹਿੰਦੇ ਨੇ ਕਿ ਉਹ ਮੇਰੀ ਕਿਸਮਤ ਲਿਖੇਗਾ। ਪਿਛਲੇ ਸਾਲ ਮੇਰੀ ਤਕਦੀਰ ਨੇ ਕਈਆਂ ਦਾ ਗਰੂਰ ਤੋੜੇ ਨੇ, ਤੈਨੂੰ Comeback ਤਾਂ ਕਰਨਾ ਪਏਗਾ। ਇੰਨਾ ਹੀ ਨਹੀਂ, ਉਹਨਾਂ ਨੇ ਦਰਸ਼ਕਾਂ ਨੂੰ ਇਸ ਵੀਡੀਓ ਨੂੰ ਉਸ ਨੂੰ ਟੈਗ ਕਰਨ ਦੇ ਲਈ ਵੀ ਕਿਹਾ ਅਤੇ ਲੋਕ ਹੁਣ ਇਹ ਅੰਦਾਜ਼ਾ ਲਗਾ ਰਹੇ ਨੇ ਕਿ Honey Singh ਨੇ ਬਾਦਸ਼ਾਹ ਤੇ ਹੀ ਤੰਜ ਕੱਸਿਆ ਹੈ। ਤਾਂ ਅੰਦਾਜ਼ਾ ਹੈ ਕਿ ਹੁਣ ਉਹਨਾਂ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
और कई लोग कहते हैं कि मेरा Comeback नहीं हो रहा, और फिर कहते हैं वो मेरे गाने लिखते थे, और फिर कहते हैं वो मेरी तकदीर लिख देंगे। तो उस पर एक शेर सुनाऊं, वीडियो बनाओ, उसको टैग करना। पिछले साल मेरी तकदीर ने कईयों के गुरूर हैं तोड़े, अब तुझे Comeback करना पड़ेगा।